ਇਹ ਇੱਕ ਮੇਰੇ ਲਈ ਅੱਜ ਇੱਕ ਬਹੁਤ ਹੀ ਵੱਡਾ ਸੁਭਾਗ ਭਰਿਆ ਦਿਨ ਵਾ ਕਿ ਮੈਂ ਅੱਜ ਇੱਕ ਲੱਖ ਪੰਜਾਹ ਹਜ਼ਾਰ ਕਿਲੋਮੀਟਰ ਸਾਈਕਲਿੰਗ ਦੇ ਪੂਰੇ ਕਰਕੇ ਕਰ ਲਏ ਆ, ਉਸ ਦੇ ਲਈ ਇਹ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ।
ਇਹ ਜੋ ਕਿਲੋਮੀਟਰ ਨੇ, ਤੁਸੀਂ ਕਿੰਨਾ ਚਿਰ ਹੋ ਗਿਆ ਤੁਹਾਨੂੰ ਸਾਈਕਲਿੰਗ ਕਰਦੇ ਨੂੰ?
ਦੋ ਹਜ਼ਾਰ ਚੌਦਾਂ ਤੋਂ ਮੈਂ ਸਾਈਕਲਿੰਗ ਕਰ ਰਿਹਾ ਔਰ ਜਿਹੜਾ ਮੇਰਾ ਔਨ the record ਆ, ਦੋ ਹਜ਼ਾਰ ਸੋਲਾਂ ਤੋਂ ਲੈ ਕੇ ਹੁਣ ਤੱਕ ਮੇਰਾ ਜਿਹੜਾ ਔਨ the record ਉਹ ਇੱਕ ਲੱਖ ਪੰਜਾਹ ਹਜ਼ਾਰ ਪਲੱਸ ਹੋ ਗਿਆ ਮੇਰਾ। ਹਾਂਜੀ,
ਕੀ ਕਾਰਨ ਕੀ ਬਣਿਆ ਇਸ ਉਮਰੇ ਤੁਹਾਨੂੰ ਕੀ ਮਤਲਬ ਸਾਈਕਲਿੰਗ ਦਾ ਚਾਅ ਜਾਂ ਪੰਜਾਬੀ ਕਹਿ ਲਓ?
ਇਹ ਸ਼ੌਂਕ ਕਹਿ ਲਓ, ਕੁਛ ਮਜਬੂਰੀ ਕਹਿ ਲਓ, ਕੁਛ ਇਸ ਤਰ੍ਹਾਂ ਸੀ ਵੀ ਸਾਈਕਲਿੰਗ ਦਾ ਚਲੋ ਬਚਪਨ 'ਚ ਸਕੂਲ ਵਿੱਚ ਸਾਈਕਲ 'ਤੇ ਜਾਂਦੇ ਸਾਡਾ ਜਿਹੜਾ ਸਮਾਂ ਸੀ, ਉਸ ਤੋਂ ਬਾਅਦ ਮੈਂ ਜ਼ਿਆਦਾ ਰਨਿੰਗ ਕਰਦਾ ਹੁੰਦਾ ਸੀਗਾ। ਔਰ ਦੋ ਹਜ਼ਾਰ ਤੇਰਾਂ ਚੌਦਾਂ ਵਿੱਚ ਮੇਰੀ ਥੋੜ੍ਹੀ ਪ੍ਰੋਬਲਮ ਗਰਾਊਂਡ ਵਿੱਚ ਪੈ ਗਈ ਸੀ, ਮੇਰੇ ਰਾਈਟ ਸਾਈਡ ਦੇ ਗੋਡੇ ਦੇ ਵਿੱਚ ਥੋੜ੍ਹੀ ਪ੍ਰੋਬਲਮ ਸੀ ਅਤੇ ਮੇਰੇ ਪੇਨ ਕਾਫੀ ਹੋਣ ਲੱਗ ਪਈ। ਫਿਰ ਮੇਰੀ ਗਰਾਊਂਡ ਬੰਦ ਹੋ ਗਈ। ਡਾਕਟਰਾਂ ਨੂੰ ਮੈਨੂੰ ਸੁਜੈਸ਼ਨ ਕੀਤਾ ਵੀ ਤੁਸੀਂ ਮੈਡੀਸਨ ਲਈ, ਦੋ ਡਾਕਟਰ ਚੇਂਜ ਕੀਤੇ, ਅਖੀਰ ਮੈਂ ਸਪੈਸ਼ਲਿਸਟ ਕੋਲ ਵੀ ਗਿਆ ਤਾਂ ਉਹਨਾਂ ਨੇ ਮੈਨੂੰ ਮੈਡੀਸਨ ਫਿਕਸ ਕੀਤੀ। ਪਰ ਕੁਛ ਚਿਰ ਖਾਣ ਤੋਂ ਬਾਅਦ ਫਿਰ ਮੈਂ ਦੇਖਿਆ ਵੀ ਮੇਰੀ ਗਰਾਊਂਡ ਵੀ ਬੰਦ ਹੋ ਗਈ। ਮੈਂ ਡਾਕਟਰ ਸਾਹਿਬ, ਮੈਂ ਤਾਂ ਵੀ ਸਪੋਰਟਸਮੈਨ, ਕੁਛ ਕਰਨਾ ਹੁੰਦਾ ਵੀ ਕਿੰਨਾ ਕੁ ਚਿਰ ਦਵਾਈ ਖਾ ਕੇ ਮੈਂ ਠੀਕ ਹੋਊਂਗਾ? ਤਾਂ ਉਹਨਾਂ ਨੇ ਮੈਨੂੰ ਇਹ ਗੱਲ ਕਹੀ ਵੀ ਨਹੀਂ, ਇਹ ਦਵਾਈ ਤੈਨੂੰ ਕਾਫੀ ਸਮਾਂ ਖਾਣੀ ਪੈਣੀ ਆ, ਇਹ ਪਰਮਾਨੈਂਟ ਇਲਾਜ ਹੈ ਨਹੀਂ ਗਾ। ਮੈਂ ਕਿਹਾ ਵੀ ਇਹ ਤਾਂ ਪੇਨ ਕਿਲਰ ਆ, ਵੀ ਇੰਨੀ ਮੈਂ ਪੇਨ ਬਰਦਾਸ਼ਤ ਕਰ ਦੂੰਗਾ, ਫਿਰ ਮੈਂ ਦਵਾਈ ਕਿਉਂ ਖਾਣੀ? ਉਸ ਤੋਂ ਬਾਅਦ ਫਿਰ ਮੈਂ ਦਵਾਈ ਛੱਡ ਦਿੱਤੀ ਅਤੇ ਫਿਰ ਮੈਂ ਹੌਲੀ ਹੌਲੀ ਜਿਹੜਾ ਸਾਈਕਲ ਸ਼ਹਿਰ ਦੇ ਵਿੱਚ ਚਲਾਉਣ ਲੱਗ ਪਿਆ, ਤਾਂ ਉਹ ਕਰਦਾ ਕਰਦਾ ਥੋੜ੍ਹਾ ਫਿਰ ਵੱਧ ਗਿਆ ਮੇਰਾ।
ਫੋਰਨ 'ਚ ਵੀ ਤੁਸੀਂ ਜਾ ਆਏ ਹੋ ਸਾਈਕਲਿੰਗ ਨੂੰ ਲੈ ਕੇ, ਕਿੱਦਾਂ ਦਾ ਅਨੁਭਵ ਰਿਹਾ ਤੁਹਾਡਾ?
ਹਾਂਜੀ, ਪਿਛਲੇ ਸਾਲ ਮੈਂ ਇੰਗਲੈਂਡ ਵਿੱਚ ਜਾ ਕੇ ਆਇਆ ਸੀਗਾ। ਉੱਥੇ ਪੰਦਰਾਂ ਸੌ ਚਾਲੀ ਕਿਲੋਮੀਟਰ ਈਵੈਂਟ ਸੀਗਾ ਇੱਕ, ਲੰਡਨ ਐਡਿਨਬਰਗ ਲੰਡਨ, ਤਾਂ ਉਹ ਮੈਂ ਪੂਰਾ ਕੀਤਾ ਔਰ ਮੈਡਲ ਪ੍ਰਾਪਤ ਕੀਤਾ। ਇਸ ਸਾਲ ਮੈਂ ਜਾ ਕੇ ਆਇਆ ਫਰਾਂਸ ਦੇ ਵਿੱਚ ਪੈਰਿਸ ਪ੍ਰੈਸ ਪੈਰਿਸ, ਉਹ ਵੀ ਪੂਰਾ ਕਰਕੇ ਮੈਂ ਮੈਡਲ ਪ੍ਰਾਪਤ ਕੀਤਾ।
ਜਿਹੜਾ ਤੁਸੀਂ ਜਾਂਦੇ ਹੋ ਕਿਤੇ, ਕੋਈ ਸਰਕਾਰ ਵੱਲੋਂ ਮਦਦ ਦਿੱਤੀ ਜਾਂਦੀ, ਪੂਰਾ ਖਰਚਾ ਕਰਨਾ ਪੈਂਦਾ ਹੈ ਜਾਂ ਬਾਹਰ?
ਨਹੀਂ, ਕੋਈ ਮਦਦ ਨਹੀਂ, ਕੋਈ ਮਦਦ ਨਹੀਂ ਮਿਲਦੀ। ਆਮ ਲੋਕਾਂ 'ਚ ਵੀ ਇਹੀ ਹੁੰਦਾ ਆ ਵੀ ਸ਼ਾਇਦ ਤੁਹਾਨੂੰ ਸਾਈਕਲਿੰਗ ਤੁਸੀਂ ਕਰਦੇ ਕਿੰਨੇ ਪੈਸੇ ਮਿਲਦੇ ਆ। ਜਦੋਂ ਅਸੀਂ ਦੱਸੀਦਾ ਵੀ ਨਹੀਂ, ਇਹ ਤਾਂ ਅਸੀਂ ਇੱਕ ਗੇਮ ਖੇਡ ਰਹੇ ਹਾਂ, ਉਹ ਫਿਰ ਕਹਿੰਦੇ ਤੁਹਾਨੂੰ ਮਿਲਦਾ ਕੀ ਆ? ਫਿਰ ਉਹਨਾਂ ਦੱਸੀਦਾ ਵੀ ਨਹੀਂ, ਥੋੜ੍ਹੀ ਆਪਣੀ ਇੱਕ ਮਨ ਦੀ ਜਿਹੜੀ ਹੈਗਾ ਸੈਟਿਸਫੈਕਸ਼ਨ ਸਾਡੀ ਹੁੰਦੀ ਆ, ਔਰ ਸਾਡੇ ਤੋਂ ਦੇਖ ਕੇ ਕਈ ਬੱਚੇ ਪ੍ਰਭਾਵਿਤ ਹੋ ਕੇ ਵੀ ਇਸ ਪਾਸੇ ਨੂੰ ਚੱਲਦੇ ਆ। ਸਭ ਤੋਂ ਵੱਡੀ ਸਾਡੀ ਪ੍ਰਾਪਤੀ ਇਹੀ ਆ।
ਗੇਮਾਂ ਤਾਂ ਹੋਰ ਵੀ ਕਾਫੀ ਨੇ, ਇਹੀ ਕਿਉਂ ਚੁਣੀ?
ਉਸ ਟਾਈਮ ਇਹ ਇਸ ਤਰ੍ਹਾਂ ਸੀ ਵੀ ਮੈਂ ਉਸ ਏਜ 'ਚ ਸੀ ਕੋਈ ਮੈਂ ਕੋਈ ਵੱਡੀ ਗੇਮ ਖੇਡ, ਕਿਉਂਕਿ ਮੇਰੀ ਲੱਤ ਦਾ ਜਿਹੜੀ ਪ੍ਰੋਬਲਮ ਸੀ, ਮੈਂ ਰਨਿੰਗ ਨਹੀਂ ਕਰ ਸਕਦਾ, ਮੈਂ ਫੁੱਟਬਾਲ, ਮੈਂ ਹਾਕੀ, ਮੈਂ ਕੁਛ ਵੀ ਨਹੀਂ ਖੇਡ ਸਕਦਾ। ਇੱਕ ਉਹ ਟੀਮ ਵਰਕ ਵਾ, ਇੱਕ ਸਾਈਕਲ ਐਸੀ ਚੀਜ਼ ਆ ਵੀ ਤੁਸੀਂ ਇਸ ਵਿੱਚ ਕੋਈ ਤੁਹਾਨੂੰ ਟਾਈਮ ਦੀ ਪਾਬੰਦੀ ਨਹੀਂ, ਕੋਈ ਇਸ ਵਿੱਚ ਟੀਮ ਦੀ ਜ਼ਰੂਰਤ ਨਹੀਂ ਗੀ, ਤਾਂ ਕੋਈ ਸਮਾਂ ਨਹੀਂ ਹੈਗਾ, ਕਿਸੇ ਸਮੇਂ ਵੀ ਤੁਸੀਂ ਜਿਹੜਾ ਹੈਗਾ ਆਪਣਾ ਸਾਈਕਲਿੰਗ ਕਰ ਸਕਦੇ ਆ।
ਕਦੀ ਹੋਇਆ ਹੋਵੇ ਇੱਦਾਂ ਵੀ ਸਾਈਕਲ ਤੋਂ ਤੰਗ ਜਾਂ ਕਦੇ ਫੈਮਿਲੀ ਰਿਲੇਸ਼ਨ ਕਦੀ ਲੱਗਾ ਇੱਦਾਂ ਵੀ ਛੱਡ ਦੇਈਏ ਕਦੀ ਸਾਈਕਲ?
ਜਾਂ ਕਿੱਦਾਂ ਮਤਲਬ ਇਸ ਤਰ੍ਹਾਂ ਹੋਇਆ ਹੋਵੇ ਜਦੋਂ ਤੁਸੀਂ ਸਾਈਕਲ ਤੇ ਜਾ ਰਹੇ, ਕੋਈ ਸਾਈਕਲ ਦੀ ਪ੍ਰੋਬਲਮ ਆਈ ਹੋਵੇ ਜਾਂ ਘਰ ਵੱਲੋਂ ਕੋਈ ਹੋਈ ਹੋਵੇ?
ਪਹਿਲਾਂ ਮੈਂ ਜਵਾਬ ਦਿੰਦਾ ਛੱਡਣ ਵਾਲੇ ਤਾਂ ਇਸ ਤਰ੍ਹਾਂ ਵੀ ਜਦੋਂ ਸਾਨੂੰ ਕ੍ਰਿਟੀਸਾਈਜ਼ ਕਰਦੇ ਆ ਨਾ, ਛੋਟੀ ਛੋਟੀ ਗੱਲ ਤੇ ਸਾਡੇ ਇਸ ਕਮਿਊਨਿਟੀ 'ਚ ਟੋਕਾ ਟਾਕੀ ਹੈਗੀ ਆ, ਤਾਂ ਉਹ ਸਾਨੂੰ ਸਭ ਤੋਂ ਜ਼ਿਆਦਾ ਮਨ ਉਸ ਵੇਲੇ ਦੁਖੀ ਹੁੰਦਾ। ਤਾਂ ਜਾਂ ਫਿਰ ਕਈ ਵਾਰ ਕੁਛ ਲੋਕਾਂ 'ਚ ਭਾਵਨਾ ਹੁੰਦੀ ਵੀ ਤੁਸੀਂ ਕਿੰਨੇ ਪੈਸੇ ਮਿਲਦੇ ਆ, ਕਿਉਂ ਚਲਾਉਂਦੇ, ਤੁਹਾਨੂੰ ਮਿਲਦਾ ਕੀ ਆ। ਅਸੀਂ ਕਹੀਦਾ ਨਹੀਂ, ਆਪਣੀ ਸੈਟਿਸਫੈਕਸ਼ਨ ਲਈ ਆ, ਵੀ ਆਪਣੇ ਮਨ ਦੀ ਤਸੱਲੀ, ਆਪਣੀ ਫਿਟਨੈਸ ਲਈ ਆ ਸਭ ਤੋਂ ਵੱਡੀ ਗੱਲ।
ਆਉਣ ਵਾਲੀ ਜਿਹੜੀ ਜਨਰੇਸ਼ਨ ਹੈ ਜਿਹੜੀ ਨਸ਼ੇ ਵੱਲ ਜਾ ਰਹੀ ਜਾਂ ਹੋਰ ਆ, ਉਹਨਾਂ ਨੂੰ ਕੀ ਸੰਦੇਸ਼ ਦਿਓਗੇ?
ਇਸ ਟਾਈਮ ਜਿੰਨਾ ਪੰਜਾਬ 'ਤੇ ਇੱਕ ਕਲੰਕ ਲੱਗ ਗਿਆ, ਨੌਜਵਾਨੀ 'ਤੇ ਲੱਗ ਗਿਆ ਕਿ ਛੇਵਾਂ ਦਰਿਆ ਜਿਹਨੂੰ ਕਹਿੰਦੇ ਵਗ ਰਿਹਾ ਨਸ਼ਿਆਂ ਦਾ ਔਰ ਡਰੱਗ ਦਾ ਖਾਸ ਕਰਕੇ। ਗੁਆਂਢੀ ਮੁਲਕਾਂ ਦੀਆਂ ਸਾਜ਼ਿਸ਼ਾਂ ਹੁੰਦੀਆਂ ਕਿ ਕਿਸੇ ਮੁਲਕ ਦੇਸ਼ ਦੀ ਕਿਸੇ ਕੌਮ ਦੀ ਜਵਾਨੀ ਨੂੰ ਖਰਾਬ ਕਰਨ, ਉਹਨੂੰ ਡਰੱਗ 'ਤੇ ਲਾਇਆ ਜਾਵੇ, ਔਰ ਉਹ ਸਾਡੇ ਬੱਚਿਆਂ ਨੂੰ ਲਾ ਦਿੱਤਾ ਗਿਆ। ਤੇ ਮੈਂ ਤਾਂ ਇਹੀ ਕਹਾਂਗਾ ਕਿ ਜਿਹੜਾ ਕੁਝ ਜੇ ਤੁਹਾਨੂੰ ਇੱਦਾਂ ਦਾ ਮਨ 'ਚ ਆਉਂਦਾ ਆ ਤਾਂ ਉਸ ਵੇਲੇ ਤੁਸੀਂ ਆਪਣੀ ਕੋਈ ਗੇਮ ਕੋਈ ਵੀ ਖੇਡੋ, ਆਪਣੇ ਆਪ ਨੂੰ ਬਿਜ਼ੀ ਰੱਖੋ, ਸਾਈਕਲਿੰਗ ਕਰੋ। ਸਾਈਕਲਿੰਗ 'ਚ ਮੈਂ ਦੱਸ ਚੁੱਕਾ ਵੀ ਇਹ 'ਚ ਕੋਈ ਟੀਮ ਦੀ ਜ਼ਰੂਰਤ ਨਹੀਂ, ਕੋਈ ਸਮਾਂ ਨਹੀਂ, ਕੋਈ ਟਾਈਮ ਨਹੀਂ, ਕੁਛ ਵੀ ਕਿਸੇ ਟਾਈਮ ਵੀ ਜਾ ਸਕਦੇ ਹਾਂ। ਡਰੱਗ ਤੋਂ ਬਚਣ ਲਈ ਤਾਂ ਐਸਾ ਕਿ ਇੱਕ ਗੇਮ ਹੀ ਸਾਧਨ ਆ ਵੀ ਤੁਸੀਂ ਖੇਡ ਖੇਡੋ, ਕੋਈ ਵੀ ਖੇਡੋ, ਪਰ ਇਸ ਅਲਾਮਤ ਤੋਂ ਬਚਣਾ ਚਾਹੀਦਾ ਡਰੱਗ ਤੋਂ।